ਕਿਵੇਂ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਸੁਧਾਰ ਸਕਦੇ ਹਾਂ, Gurbani ਨੂੰ ਆਪਣੇ ਆਪ ਦੇ ਉੱਤੇ ਕਿਵੇਂ ਲਾਗੂ ਕਰ ਸਕਦੇ ਹਾਂ। ਜਦੋਂ ਕੋਈ ਬੰਦਾ ਗੱਲ ਕਰਦਾ ਹੈ, ਉਦੋਂ ਲੱਗਦਾ ਹੈ ਕਿ ਬਹੁਤ ਆਸਾਨ ਹੈ, ਪਰ ਜਦੋਂ ਬੰਦਾ ਉਸ ਪੈਂਡੇ ਤੇ ਤੁਰਦਾ ਹੈ, ਸ਼ੁਰੂ ਸ਼ੁਰੂ ਦੇ ਵਿੱਚ ਦਿਮਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ, ਕਿਤੇ ਨਾ ਕਿਤੇ ਡਾਊਟ ਆਉਂਦਾ ਹੈ। ਪਰ ਮੈਨੂੰ ਲੱਗਦਾ ਕਿ ਜੇ ਬੰਦਾ ਇੱਕ ਵਾਰ ਜਿਗਰਾ ਜਿਹਾ ਕਰਕੇ ਤੁਰ ਪਵੇ ਉਸ ਪੱਖ ਨੂੰ, ਜਿਸ ਤਰ੍ਹਾਂ ਸੂਰਜ ਵੱਲ ਨੂੰ ਮੂੰਹ ਕੀਤਿਆਂ ਪਰਛਾਵਾਂ ਮਗਰ ਤੁਰਿਆ ਆਉਂਦਾ ਹੈ, ਕਿਉਂਕਿ ਜਿਹੜਾ ਬੰਦਾ ਕਰਮ ਨੂੰ ਸਮਝਦਾ ਹੈ ਉਹਨੂੰ ਧਰਮ ਨੂੰ ਬਹੁਤ ਜ਼ਿਆਦਾ ਸਮਝਣ ਦੀ ਲੋੜ ਨਹੀਂ ਪੈਂਦੀ। ਗੱਲ ਕਰਮ ਦੀ ਹੈ, ਪਰ ਅਸੀਂ ਜ਼ਿਆਦਾਤਰ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਾਂ ਫਿਰ ਅਸੀਂ ਰੱਬ ਨੂੰ ਅਸਲੀ ਸਮਝਣ ਦੀ ਬਜਾਏ ਕਿ ਉਹ ਹੈ ਕੀ, ਕੁਦਰਤ ਕੀ ਹੈ, ਉਹਨੂੰ ਡਰਦੇ ਹੀ ਮੰਨੀ ਜਾਂਦੇ ਹਾਂ। ਕਈ ਵਾਰੀ ਵੇਖਿਆ ਕਿ ਤੀਰਥ ਤੀਰਥ ਸਥਾਨ ਅਸਥਾਨ ਹੈ ਜਿਹੜੇ ਆ ਜਾਂ ਸਰੋਵਰ ਆ ਜਿਹੜੇ, ਉੱਥੇ ਜ਼ਿਆਦਾ ਜਿਹੜੀ ਭੀੜ ਹੁੰਦੀ ਹੈ ਉਹ ਤਕਰੀਬਨ ਡਰਨ ਵਾਲਿਆਂ ਦੀ ਹੁੰਦੀ ਹੈ, ਕਿਉਂਕਿ ਬਹੁਤ ਵਾਰੀ ਇਹ ਕਿਹਾ ਜਾਂਦਾ ਰੱਬ ਤੋਂ ਡਰੋ। ਉਹ ਡਰਨਾ ਕਿਹੜਾ ਆ, ਉਹ ਵੀ ਸਮਝਣਾ ਪੈਣਾ ਕਿ ਡਰ ਕਿਹੜਾ ਆ। ਤੇ ਮੈਂ ਵੇਖਿਆ ਕਿ ਬਹੁਤੇ ਲੋਕ ਅੱਜ ਜਿਸ ਤਰ੍ਹਾਂ ਮੇਲਾ ਲੱਗਾ ਸੀਗਾ ਜੀ, ਬਹੁਤ ਸਾਰੀਆਂ ਮੰਦਭਾਗੀਆਂ ਘਟਨਾਵਾਂ ਵੀ ਜਿੱਥੇ ਵਾਪਰੀਆਂ ਸੀਗੀਆਂ, ਕੁੰਭ ਦਾ ਮੇਲਾ ਲੱਗਾ ਸੀਗਾ, ਉੱਥੇ ਵੀ ਬਹੁਤ ਸਾਰੇ ਲੋਕ ਸਰੋਵਰਾਂ ਦੇ ਵਿੱਚ ਜਾਂ ਜਿੱਥੇ ਵੀ ਬਣੇ ਹੋਏ ਸਥਾਨ ਟੁੱਬੀਆਂ ਇਸ ਕਰਕੇ ਮਾਰਦੇ ਆ ਕਿ ਤਾਂ ਕਿ ਅਸੀਂ ਆਪਣੇ ਪਾਪ ਧੋ ਲਈਏ। ਸ਼ਾਇਦ ਉਹਨਾਂ ਨੂੰ ਇਹੀ ਲੱਗਦਾ ਕਿ ਜੇ ਸਰੀਰ ਧੋ ਲਿਆ ਤੇ ਸਮਝ ਲਓ ਪਾਪ ਧੋ ਹੋ ਗਏ। ਹੁਣ ਇੱਥੇ ਸਮਝਣ ਵਾਲੀ ਗੱਲ ਹੈ ਜੀ, ਪਾਪ ਜਿਹੜਾ ਆ ਉਹ ਸਰੀਰ ਨਹੀਂ ਕਰਦਾ, ਪਾਪ ਸੋਚ ਕਰਦੀ ਹੈ। ਅਪਰਾਧ ਤੇ ਪਾਪ ਇਹ ਦੋ ਵੱਖੋ ਵੱਖਰੀਆਂ ਗੱਲਾਂ ਨੇ। ਅਪਰਾਧ ਜਿਹੜਾ ਆ ਉਹ ਸਰੀਰ ਕਰਦਾ ਤੇ ਉਹਦੀ ਸਜ਼ਾ ਕਾਨੂੰਨ ਦਿੰਦਾ ਹੈ। ਪਾਪ ਜਿਹੜਾ ਆ ਉਹ ਸੋਚ ਕਰਦੀ ਹੈ ਤੇ ਉਹਦੀ ਸਜ਼ਾ ਜਿਹੜੀ ਆ ਉਹ ਕਾਨੂੰਨ ਦੀ ਦਰਗਾਹ ਦੇ ਵਿੱਚੋਂ ਮਿਲਦੀ ਹੈ। ਉਹ ਬਖਸ਼ ਵੀ ਸਕਦਾ ਹੈ, ਉਹ ਸਜ਼ਾ ਵੀ ਦੇ ਸਕਦਾ ਹੈ, ਉਹ ਸੇਧ ਵੀ ਦੇ ਸਕਦਾ ਹੈ। ਹੁਣ ਗੱਲ ਸਰੀਰ ਨੂੰ ਧੋਣ ਦੀ ਤੇ ਗੱਲ ਸੋਚ ਨੂੰ ਸ਼ੁੱਧ ਕਰਨ ਦੀ ਹੈ। ਨੁਕਤਾ ਇੱਥੇ ਆਉਂਦਾ ਜੀ ਕਿ ਕੀ ਸਰੀਰ ਨੂੰ ਧੋਤਿਆਂ, ਧਾਰਮਿਕ ਸਥਾਨਾਂ ਤੇ ਜਾਇਆਂ, ਸਰੋਵਰਾਂ ਦੇ ਵਿੱਚ ਟੁੱਬੀਆਂ ਲਾਇਆਂ ਕੀ ਪਾਪ ਧੋ ਹੋ ਜਾਣਗੇ? ਜਾਂ ਫਿਰ ਉੱਥੇ ਜਾ ਕੇ ਜੇ ਸੋਚ ਹੋਰ ਵੀ ਰਹੀ ਦੂਸਰਿਆਂ ਨੂੰ ਦੇਖ ਦੇਖ ਕੇ ਤੇ ਅਸੀਂ ਪਾਪ ਹੋਰ ਵੀ ਸਿਰ ਚੜਾ ਲਏ। ਨੁਕਤਾ ਤਾਂ ਇਹੀ ਹੈ ਨਾ ਜ਼ਿੰਦਗੀ ਦਾ। ਉਹ ਕਹਿੰਦੇ ਕਿ ਇੱਕ ਬਜ਼ੁਰਗ ਬੈਠਾ ਸੀਗਾ, ਇੱਕ ਨੌਜਵਾਨ ਉਹਨੂੰ ਕਹਿੰਦਾ, ਯਾਰ ਮੈਨੂੰ ਬਾਬਾ ਜੀ ਇੱਕ ਨਸੀਹਤ ਦਿਓ, ਕੋਈ ਵੀ ਨਸੀਹਤ ਦਿਓ। ਬਜ਼ੁਰਗ ਨੇ ਨੌਜਵਾਨ ਨੂੰ ਸਵਾਲ ਕੀਤਾ। ਬਜ਼ੁਰਗ ਕਹਿਣ ਲੱਗਾ ਕਿ ਨੌਜਵਾਨਾ ਕਾਕਾ, ਕਦੀ ਬਰਤਨ ਧੋਤੇ ਆ?
ਉਹ ਨੌਜਵਾਨ ਹੈਰਾਨ ਹੋ ਕੇ ਕਹਿੰਦਾ ਕਿ ਹਾਂ, ਧੋਤੇ ਹੈ। ਬਜ਼ੁਰਗ ਨੇ ਪੁੱਛਿਆ, ਕੀ ਸਿੱਖਿਆ ਫਿਰ ਉਹਨਾਂ ਦੇ ਵਿੱਚੋਂ? ਉਹ ਕਹਿੰਦਾ, ਬਾਬਾ ਜੀ ਗੱਲ ਇਹ ਹੈ ਬਈ ਬਰਤਨ ਧੋਤੇ, ਉਹਨਾਂ 'ਚ ਸਿੱਖਣ ਸਿਖਾਉਣ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦਾ, ਨਹੀਂ ਕਾਕਾ, ਮੈਨੂੰ ਇੱਕ ਗੱਲ ਦੱਸ, ਜਿਹੜਾ ਬਰਤਨ ਨੂੰ ਜਦੋਂ ਧੋਨੇ ਹੈ ਉਹਨੂੰ ਬਾਹਰ ਤੋਂ ਜ਼ਿਆਦਾ ਅੰਦਰੋਂ ਮਾਂਜਿਆ ਜਾਂਦਾ, ਅੰਦਰੋਂ ਬਰਤਨ ਸਾਫ਼ ਕੀਤਾ ਜਾਂਦਾ, ਜਿਹਦੇ ਵਿੱਚ ਭੋਜਨ ਰੱਖਣਾ, ਜਿਹਦੇ ਵਿੱਚ ਭੋਜਨ ਪਕਾਉਣਾ, ਤਾਂ ਕਿ ਭੋਜਨ ਖਰਾਬ ਨਾ ਹੋਵੇ, ਭੋਜਨ ਸ਼ੁੱਧ ਰਵੇ। ਬਰਤਨ ਨੂੰ ਜੇ ਬਾਹਰ ਤੋਂ ਜ਼ਿਆਦਾ ਅੰਦਰੋਂ ਮਾਂਜਿਆ ਜਾਂਦਾ ਹੈ, ਫਿਰ ਜ਼ਿੰਦਗੀ ਜਿਹੜੀ ਹੈ ਇਹਨੂੰ ਸਰੀਰ ਨੂੰ ਮਾਂਜਣ ਦੀ ਬਜਾਏ ਜੇ ਅੰਦਰੋਂ ਸੋਚ ਨੂੰ ਮਾਂਜਿਆ ਜਾਵੇ। ਲੈ ਗੱਲ ਆ ਆਇਆ, ਨੁਕਤਾ ਇੱਥੇ ਹੀ ਆਉਂਦਾ ਜੀ। ਤੇ ਇਸ ਤੋਂ ਵੱਡੀ ਸਿੱਖਿਆ ਹੋ ਵੀ ਕੀ ਸਕਦੀ ਹੈ? ਸਰੀਰ ਨੂੰ ਇਸ਼ਨਾਨ ਕਰਾਉਣਾ ਤੇ ਰੂਹ ਨੂੰ ਇਸ਼ਨਾਨ ਕਰਵਾਉਣਾ ਬੜਾ ਵੱਡਾ ਅੰਤਰ ਹੈ।